Gurmat Parkash World Wide channel ਤੇ ਸਵਾਗਤ ਕਰਦੇ ਹਾਂ ਜੀ। ਮੈਂ Mandeep Kaur. ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ, ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓਜ਼ ਦੇਖ ਰਹੇ ਹੋਗੇ, ਕਿਉਂਕਿ ਜੋ ਪੰਜਾਬ ਦੇ ਵਿੱਚ ਬੀਤੀ ਦਿਨੀ ਇੱਕ ਬਹੁਤ ਦਰਦਨਾਕ ਜੋ ਦੁਰਘਟਨਾ ਨੂੰ ਅੰਜਾਮ ਦਿੱਤਾ ਗਿਆ ਇੱਕ ਭਈਏ ਵੱਲੋਂ, ਮੈਂ ਬਈਆ ਵਰਡ ਬੋਲੂੰਗੀ, ਤਾਂ ਲੋਕ ਵੀਡੀਓ ਅਪਲੋਡ ਕਰ ਰਹੇ ਨੇ ਕਿ ਬਈਆ ਭਜਾਓ, ਪੰਜਾਬ ਬਚਾਓ। ਸੋ ਗੱਲ ਕਰਦੇ ਹਾਂ ਕਿ ਜੋ ਉਹ ਲੋਕ ਜੋ ਜਿਸ ਥਾਲੀ ਵਿੱਚ ਖਾਂਦੇ ਹਨ, ਉਸੇ ਦੇ ਵਿੱਚ ਛੇਕ ਕਰਦੇ ਹਨ, ਕਿਉਂਕਿ ਜੋ ਬਈਆ ਜਾਂ ਅਦਰ ਸਟੇਟ ਦੇ ਕਹਿ ਸਕਦੇ, ਸਾਰਿਆਂ ਦੀ ਮੈਂ ਗੱਲ ਨਹੀਂ ਕਰ ਰਹੀ, ਕੁਝ ਕੁ ਲੋਕ ਜਿਨ੍ਹਾਂ ਨੇ ਪੰਜਾਬ ਨੂੰ ਸਿਰਫ ਇੱਕ ਰੋਟੀ ਦਾ ਹੀ ਸਮਝਿਆ ਹੈ ਕਿ ਅਸੀਂ ਤੋਂ ਰੋਟੀ ਕਮਾਉਣੀ ਹੈ, ਪਰ ਉਹਨਾਂ ਦਾ ਪੰਜਾਬ ਪ੍ਰਤੀ ਕੋਈ ਪਿਆਰ ਨਹੀਂ ਹੈ। ਉਹ ਵੱਧ ਤੋਂ ਵੱਧ ਜੋ ਪੰਜਾਬ ਦਾ ਨੁਕਸਾਨ ਕਰਨ ਵੇਲੇ ਸੋਚਦੇ ਤੱਕ ਨਹੀਂ ਹੈ, ਪੰਜਾਬ ਨੂੰ ਚੰਗਾ ਵੀ ਨਹੀਂ ਸਮਝਦੇ ਤੇ ਪੰਜਾਬ ਦੇ ਵਿੱਚੋਂ ਹੀ ਰੋਟੀ ਖਾ ਰਹੇ ਹਨ। ਅਜਿਹੇ ਲੋਕਾਂ ਤੇ ਸਖਤ ਤੋਂ ਸਖਤ ਜੋ ਕਾਰਵਾਈ ਉਹ ਹੋਣੀ ਚਾਹੀਦੀ ਹੈ। ਸੋ ਗੱਲ ਕਰਦੇ ਹਾਂ ਕਿ ਜਦੋਂ ਇਹਦੇ ਬਈਏ ਲੋਕ ਸਾਡੇ ਇੱਧਰ ਆਏ ਤਾਂ ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਖਾਣ ਪੀਣ ਦਾ ਜੋ ਪ੍ਰਭਾਵ ਆ ਸਾਡੇ ਨੌਜਵਾਨਾਂ ਤੇ ਪੈ ਗਿਆ। ਅੱਜ ਥਾਂ ਥਾਂ ਤੇ ਤੁਹਾਨੂੰ ਖੋਖੇ ਮਿਲਣਗੇ ਜਿੱਥੇ ਬੀੜੀਆਂ ਸਿਗਰਟਾਂ ਇਹ ਜੋ ਲੋਕ ਆ ਉਹ ਫੂਕਦੇ ਨੇ, ਤਾਂ ਉੱਥੇ ਹੀ ਸਾਡੇ ਜੋ ਪੰਜਾਬੀ ਮੁੰਡੇ ਆ ਉਹ ਆ ਕੇ ਜੋ ਬੀੜੀਆਂ ਸਿਗਰਟਾਂ ਫੂਕਦੇ ਆ। ਤਾਂ ਕੀ ਅੰਤਰ ਰਿਹਾ ਪੰਜਾਬੀ ਮੁੰਡਿਆਂ 'ਚ ਤੇ ਇਹਨਾਂ ਬਈਆਂ ਦੇ ਵਿੱਚ? ਇਸੇ ਤਰ੍ਹਾਂ ਇਹਨਾਂ ਘਟੀਆ ਜੋ ਸੋਚ, ਇਹਨਾਂ ਦਾ ਰਹਿਣ ਸਹਿਣ, ਇਹਨਾਂ ਦਾ ਜੋ ਖਾਣ ਪੀਣ ਆ, ਉਹਨਾਂ ਦਾ ਪ੍ਰਭਾਵ ਪੰਜਾਬ ਦੇ ਲੋਕਾਂ ਤੇ ਪੈ ਰਿਹਾ ਹੈ। ਸੋ ਰਿਕੁਐਸਟ ਹੈ, ਬੇਨਤੀ ਹੈ ਕਿ ਉਹ ਲੋਕ ਜੋ ਆਪਣਾ ਰਹਿਣ ਸਹਿਣ ਨਹੀਂ ਬਦਲ ਪਾ ਰਹੇ, ਆਪਣੀ ਸੋਚ ਨੂੰ ਬਦਲ ਨਹੀਂ ਪਾ ਰਹੇ ਤੇ ਫਿਰ ਵੀ ਪੰਜਾਬ ਦੇ ਵਿੱਚ ਆ ਕੇ ਕਮਾਈਆਂ ਕਰ ਰਹੇ ਆ। ਤੁਸੀਂ ਵੇਖੋ, ਸਭ ਤੋਂ ਵੱਧ ਜੋ ਪੈਸਾ ਜੋ ਰੇਹੜੀਆਂ ਲਾ ਕੇ ਉਹ ਜੋ ਕਮਾ ਰਹੇ ਨੇ ਜਾਂ ਰਿਕਸ਼ੇ, ਆਟੋ, ਹਰ ਕੰਮ ਦੇ ਹਰ ਫੀਲਡ ਦੇ ਵਿੱਚ ਇਹ ਲੋਕ ਅੱਜ ਪੰਜਾਬ 'ਚ ਅੱਗੇ ਨੇ ਜੇਕਰ ਬਰੀਕੀ ਨਾਲ ਦੇਖੀਏ, ਔਰ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਇਹ ਲੋਕ ਵੱਡੇ ਵੱਡੇ ਜੋ ਮੈਨੇਜਰ ਲੱਗੇ ਹੋਏ ਨੇ। ਸੋ ਪੰਜਾਬੀਓ, ਅਸੀਂ ਇਹ ਨਾ ਕਹੀਏ ਕਿ ਅਸੀਂ ਲੰਗਰ ਲਗਾਉਣ ਤੱਕ, ਸੇਵਾ ਕਰਨ ਤੱਕ ਆਮ ਅਸੀਂ ਦੇਖਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਬਹੁਤ ਵਧੀਆ ਸਮਝਦੇ ਹਾਂ, ਪਰ ਜੇਕਰ ਕਹਿੰਦੇ ਹਨ ਕਿ ਜੋ ਦਰਖਤ ਆ ਉਹ ਹਮੇਸ਼ਾ ਜੜ੍ਹਾਂ ਤੋਂ ਮਜ਼ਬੂਤ ਹੁੰਦਾ। ਕੋਈ ਮਕਾਨ ਆ, ਉਹ ਬਾਹਰੋਂ ਭਾਵੇਂ ਜਿੰਨਾ ਮਰਜ਼ੀ ਵਧੀਆ ਆਲੀਸ਼ਾਨ ਹੋਵੇ, ਜੇਕਰ ਉਹਦੀਆਂ ਨੀਹਾਂ ਕਮਜ਼ੋਰ ਹੋਣਗੀਆਂ ਤਾਂ ਉਹ ਜ਼ਿਆਦਾ ਚਿਰ ਉਹ ਨਹੀਂ ਟਿਕ ਸਕਦਾ। ਸੋ ਇਸੇ ਤਰ੍ਹਾਂ ਸਾਨੂੰ ਪੰਜਾਬ ਦੀਆਂ ਜੋ ਜੜ੍ਹਾਂ ਉਹ ਮਜ਼ਬੂਤ ਕਰਨੀਆਂ ਪੈਣਗੀਆਂ। ਜਿਹੜੇ ਲੋਕ ਪੰਜਾਬ ਦੇ ਖਾ ਕੇ ਹੀ ਪੰਜਾਬ ਦਾ ਮਾੜਾ ਤੱਕਦੇ ਨੇ, ਇਹੋ ਜਿਹੀਆਂ ਦੁਰਘਟਨਾ ਨੂੰ ਅੰਜਾਮ ਦਿੰਦੇ ਨੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਪੰਜਾਬੀਆਂ ਨੂੰ ਇਕੱਠੇ ਰਹਿ ਕੇ ਅੱਜ ਮਿਹਨਤ ਕਰਨ ਦੀ ਲੋੜ ਹੈ। ਜੋ ਜਾਤਾਂ ਪਾਤਾਂ ਜਾਂ ਆਪਸੀ ਧਰਮਾਂ ਦੇ ਵਿੱਚ ਵੰਡੀਆਂ ਪਈਆਂ, ਇਹੀ ਫੁੱਟ ਦਾ ਜੋ ਤੀਜਾ ਬੰਦਾ ਹੈ ਉਹ ਫਾਇਦਾ ਉਠਾ ਰਿਹਾ ਹੈ। ਸੋ ਬੇਨਤੀ ਕਰਾਂਗੀ ਕਿ ਪੰਜਾਬ ਨੂੰ ਸੱਚਮੁੱਚ ਅੱਜ ਬਚਾਉਣ ਦੀ ਲੋੜ ਹੈ। ਅੱਜ ਜਿੰਨਾ ਇਨਕਮ ਦਾ ਸਾਧਨ ਸਾਡੇ ਪ੍ਰਵਾਸੀ ਜੋ ਉਹ ਲੈ ਰਹੇ ਨੇ, ਜੇ ਇਹੀ ਕੰਮ ਪੰਜਾਬੀ ਦੇ ਨੌਜਵਾਨ ਆਪਣੇ ਹੱਥਾਂ ਵਿੱਚ ਲੈ ਲੈਣ ਤਾਂ ਪੰਜਾਬ ਕਦੀ ਵੀ ਬੇਰੁਜ਼ਗਾਰ ਆ ਉਹ ਨਹੀਂ ਰਹਿ ਸਕਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜੇਕਰ ਤੁਹਾਨੂੰ ਕੋਈ ਅਦਰ ਸਟੇਟ ਦਾ ਕੋਈ ਇਸ ਤਰ੍ਹਾਂ ਗਲਤ ਸੋਚ ਦਾ ਮਿਲਦਾ ਤਾਂ।